ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਉ।
ਹਾਂ, ਜਿੰਨੇ ਵਿਸਰਾਮ ਹਨ ਭੈ ਵਿੱਚ ਇੱਥੇ ਵਿਸਰਾਮ ਲਾਉਣੇ ਹਨ। ਵਿੱਚ ਬੋਲਣਾ, ਵਿੱਚ ਚ ਨਹੀਂ ਬੋਲਣਾ।
ਭੈ ਵਿੱਚ ਚੱਲਹਿ ਲੱਖ ਦਰਿਆਉ। ਭੈ ਵਿੱਚ ਅਗਨ ਕੱਢੈ ਵੇਗਾਰ। ਭੈ ਵਿੱਚ ਧਰਤੀ ਦੱਬੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਭੈ ਵਿੱਚ ਰਾਜਾ ਧਰਮ ਦੁਆਰ।
ਹਾਂਜੀ, ਰਾਜਾ ਧਰਮ ਇਹ ਸੰਬੰਧਕ ਪਾਠ ਇਕੱਠਾ ਪਾਠ ਹੈ। ਭੈ ਵਿੱਚ ਰਾਜਾ ਧਰਮ ਦੁਆਰ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ
ਸੂਰਜ ਤੇ ਵਿਸਰਾਮ,
ਹਾਂਜੀ, ਭੈ ਵਿੱਚ ਸੂਰਜ, ਭੈ ਵਿੱਚ ਚੰਦ।
ਅੰਤ ਨ
ਸੂਰਜ ਤੇ ਵਿਸਰਾਮ।
ਹਾਂਜੀ, ਸੂਰਜ।
ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰ ਨਾਥ। ਭੈ ਵਿੱਚ ਆਡਾਣੇ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ।
ਇਹ ਤਿੰਨੇ ਪਦ ਵੱਖਰੇ ਉਚਾਰਨ ਕਰਨੇ ਹਨ। ਜੋਧ ਮਹਾਬਲ ਸੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਸਗਲਿਆ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸਚ ਏਕ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ। ਹੋਰ ਕੇਤੇ RAM ਰਵਾਲ। ਕੇਤੀਆ ਕੰਨ ਕਹਾਣੀਆ।
ਹਾਂ, ਕੰਨ ਥੋੜਾ ਭਾਰਾ ਬੋਲਣਾ, ਹਲੰਤ ਲੱਗਿਆ ਹੋਇਆ।
ਕੇਤੇ ਵੇਦ ਵਿਚਾਰ। ਕੇਤੇ ਨਚਹਿ ਮੰਗਤੇ। ਗੇੜ ਮੁੜ ਪੂਰਹਿ ਤਾਲ।
ਹਾਂ, ਗੇੜ ਮੋੜ ਪੂਰਹਿ ਤਾਲ।
ਬਾਜਾਰੀ ਬਾਜਾਰ ਮਹਿ ਆਇ ਕੱਢਹਿ ਬਾਜਾਰ। ਗਾਵਹਿ ਰਾਜੇ ਰਾਣੀਆ। ਬੋਲਹਿ ਆਲ ਪਤਾਲ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਹਾਂ, ਲੱਖ ਪਦ ਜਿਹੜਾ ਨਾ ਇਹ ਕਸ ਕੇ ਉਚਾਰਨ ਕਰਨਾ ਹੈ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵਹਿ ਛਾਰ।
ਛਾਰ ਨਹੀਂ ਕਹਿਣਾ, ਛਾਰ।
ਗਿਆਨ ਨ ਗੱਲਈ ਢੂਡੀਐ।
ਗੱਲੀ, ਗਲਈ ਨਹੀਂ ਕਹਿਣਾ, ਗਿਆਨ ਨਾ ਗੱਲੀ ਢੂਢੀ ਹੈ।
ਗਿਆਨ ਨ ਗੱਲੀ ਢੂਡੀਐ, ਕਥਨਾ ਕਰੜਾ ਸਾਰ।
ਕਰਮ ਮਿਲੈ ਤਾ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰਹਿ ਜੇ ਆਪਣੀ, ਤਾ ਨਦਰੀ ਸਤਿਗੁਰ ਪਾਇਆ। ਏਹੁ ਜੀਉ ਬਹੁਤੇ ਜਨਮ ਭਰਮਿਆ,
ਹਿਕਮਤ ਹੁਕਮ ਖੁਆਰ, ਇਸ ਤਰ੍ਹਾਂ ਬੋਲਣਾ। ਚਲੋ।
ਤਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੀਵੜ ਦਾਤਾ ਕੋ ਨਹੀਂ,
ਸਤਿਗੁਰ ਜੀਵਡ ਦਾਤਾ ਕੋ ਨਹੀਂ।
ਸਭ ਸੁਣਿਆ ਲੋਕ ਸਬਾਇਆ। ਸਤਿਗੁਰ ਮਿਲਿਆ ਸੱਚ ਪਾਇਆ।
ਸਤਿਗੁਰ ਕਿਉਂ ਨਹੀਂ ਬੋਲਣਾ, ਸੱਤ ਤੇ ਕੱਸ ਕੇ ਬੋਲਣਾ ਸਤਿਗੁਰ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ।
ਸਤ ਦਾ ਤਾਂ ਅਰਥ ਵੀ ਹੋਰ ਹੁੰਦਾ, ਸਤ ਹੋਰ ਹੁੰਦਾ, ਸੱਤ ਹੋਰ ਹੁੰਦਾ।
ਜਿਨ ਸੱਚੋ ਸੱਚ ਬੁਝਾਇਆ।
ਜੇ ਨਾ ਸੱਚੋ ਸੱਚ ਬੁੱਝਾਇਆ।
ਸ਼ਲੋਕ ਮਹੱਲਾ ਪਹਿਲਾ। ਘੜੀਆ ਸਭੇ ਗੋਪੀਆ, ਘੜੀਆ ਸਭੇ ਗੋਪੀਆ,
ਸੱਬੇ, ਇਹ ਘੜੀਆਂ ਨਹੀਂ ਕਹਿਣਾ ਬਿੰਦੀ ਲਾ ਕੇ, ਬਿੰਦੇ ਨਹੀਂ ਉਚਾਰਨ ਕਰਨੇ। ਘੜੀਆ ਸੱਬੇ ਗੋਪੀਆ।
ਪਹਿਰ ਕੰਨ ਗੋਪਾਲ। ਗਹਿਣੇ ਪਾਉਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ,
ਹਾਂ, ਨਾਨਕ ਮੁਸੈ ਗਿਆਨ ਵਿਹੂਣੀ।
ਖਾਏ ਗਿਆ ਜਮਕਾਲ। ਮਹੱਲਾ ਪਹਿਲਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਰਾਵਾ ਝਾਟੈ ਪਾਏ,
ਇਹ ਝੱਟ ਹੈ, ਟੈਂਕਾ ਹੀ ਉਚਾਰਨ ਕਰਨਾ, ਝੱਟ ਹੈ, ਢੱਡਾ ਨਹੀਂ ਬੋਲਣਾ।
ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਕਰ ਜਾਏ।
ਹੱਸੈ ਘਰ ਜਾਏ।
ਵਿਸਾਖ ਕਿੱਥੇ ਉੱਡ ਉੱਡ ਤੇ।
ਰੋਟੀਆ ਕਾਰਨ
ਉੱਡ ਉੱਡ ਰਾਵਾ, ਇੱਥੇ ਵਿਸਰਾਮ ਆ। ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ।
ਰੋਟੀਆ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆ ਗਾਵਨ ਕਾਨ,
ਹਾਂ, ਕਾਨ ਥੋੜਾ ਜਿਹਾ ਭਾਰਾ ਬੋਲਣਾ, ਕ੍ਰਿਸ਼ਨ ਜੀ ਦਾ ਵਾਚਕ ਹੈ, ਕਾਨ ਨਹੀਂ ਕਹਿਣਾ ਹੈ।
ਗਾਵਨ ਸੀਤਾ ਰਾਜੇ RAM।
ਹਾਂ, ਸੀਤਾ ਪੋਲਾ ਹੀ ਬੋਲਣਾ, ਰਾਜੇ ਰਾਮ ਵੀ ਪੋਲਾ, ਰਾਜੇ ਨਹੀਂ ਕਹਿਣਾ ਹੈ।
ਨਿਰਭਉ ਨਿਰੰਕਾਰ ਸਚ ਨਾਮ,
ਨਿਰਭਉ ਨਿਰੰਕਾਰ ਸੱਚ ਨਾਮ।
ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵਹਿ ਕਰਮ ਚੜਾਉ,
ਹਾਂ, ਚੜਾਉ ਭਾਰਾ ਹੀ ਬੋਲਣਾ।
ਭਿੰਨੀ ਰੈਣ ਜਿਨਾ ਮਨ ਚਾਉ।
ਸਿੱਖੀ ਸਿੱਖਿਆ ਗੁਰ ਵੀਚਾਰ।
ਹਾਂ, ਸਿੱਖੀ ਸਿੱਖਿਆ ਗੁਰ ਵੀਚਾਰ।
ਨਦਰੀ ਕਰਮ ਨਦਰੀ ਕਰਮ ਲਗਾਏ ਪਾਰ।
ਨਦਰੀ।
ਕੋਲੂ ਚਰਖਾ ਚੱਕੀ ਚੱਕ।
ਹਾਂ, ਕੋਲੂ ਥੋੜਾ ਜਿਹਾ ਭਾਰਾ ਹੀ ਬੋਲਣਾ। ਕੋਲੂ ਚਰਖਾ ਚੱਕੀ ਚੱਕ।
ਕੋਲੂ ਚਰਖਾ ਚੱਕੀ ਚੱਕ। ਥਲ ਵਾਰੋਲੇ ਬਹੁਤ ਅਨੰਤ।
ਥਾਲ, ਇਹ ਪੋਲਾ ਬੋਲਣਾ। ਥਾਲ ਵਾਰੋਲੇ, ਇੱਥੇ ਵਿਸਰਾਮ ਹੈ, ਬਹੁਤ ਅਨੰਤ।
ਲਾਟੂ ਮਾਧਾਣੀਆਂ ਅਨਗਾਹ।
ਮਾਧਾਣੀਆਂ, ਇੱਥੇ ਵਿਸਰਾਮ ਹੈ। ਲਾਟੂ ਮਾਧਾਣੀਆਂ ਅਨਗਾਹ।
ਪੰਖੀ ਭੌਦੀਆ ਲੈਨ ਨਾ ਸਾਹ। ਸੂਐ ਚਾੜ ਸੂਐ ਝਾੜ ਭਵਾਈਐ ਜੰਤ।
ਚਾੜ।
ਨਾਨਕ ਭੌਦਿਆ ਗਣਤ ਨ ਅੰਤ।
ਹਾਂ, ਨਾਨਕ ਤੇ ਵਿਸਰਾਮ ਲਾ ਦੇਣਾ ਪਦ ਤੇ। ਨਾਨਕ ਭੌਦਿਆ ਗਣਤ ਨਾ ਅੰਤ।
ਬੰਧਨ ਬੰਧ।
ਬੰਧਨ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ।
ਹਾਂਜੀ, ਅਹ ਬੰਧਨ ਤੇ ਵੀ ਠੀਕ ਹੈ। ਬੰਧਨ ਬੰਧ ਇੱਥੇ ਲਾ ਦਿਓ।
ਬੰਧਨ ਬੰਧ।
ਹੂੰ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ ਨੱਚੈ ਸਭ ਕੋਇ।
ਪਇਐ ਪਇਐ ਕਿਰਤ ਨੱਚੈ ਸਭ ਕੋਇ।
ਨੱਚ ਨੱਚ ਹਸੈ ਚੱਲੈ ਸੇ ਰੋਏ।
ਨੱਚ ਨੱਚ ਹੱਸਹਿ ਚੱਲਹਿ ਸੇ ਰੋਏ।
ਉੱਡ ਨ ਜਾਹੀ ਸਿੱਧ ਨ ਹੋਇ। ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਿਨ ਮਨ ਭਾ ਨਾਨਕ ਜਿਨ ਮਨ ਭਉ।
ਜੇਨ ਨਾਨਕ ਨੰਨੇ ਹਲੰਤ ਹੈ ਨਾ। ਨਾਨਕ ਜੇਨ ਮਨ ਭਾਉ ਤਿਨਾ ਮਨ ਭਾਵ।
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਿਆ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜੈ ਚੰਗਾ ਆਪਣਾ।
ਹਾਹਾ ਲਾ ਕੇ, ਜੇ ਲੋੜਹਿ ਚੰਗਾ ਆਪਣਾ।
ਕਰ ਪੁੰਨੋ ਨੀਚ ਸਦਾਈਐ।
ਕਰ ਪੁੰਨਹੁ ਨੀਚ ਸਦਾਈਐ।
ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਦੀ ਆਈਐ। ਕੋ ਰਹੈ ਨਾ ਭਰੀਐ ਪਾਈਐ।
ਆਏ ਵਿਸਰਾਮ ਕੋ ਰਹੈ ਨਾ ਇੱਥੇ ਲਾਉਣਾ, ਭਰੀਐ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।